ਚਲਾਏ ਹੈ ਤਿਵ ਚੱਲੈ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਹੁਣ ਗੁਰੂ ਜੀ ਨੇ ਪੰਦਰਵੀਂ ਪੌੜੀ ਦੀ ਸ਼ੁਰੂਆਤ ਵਿੱਚ ਲਿਖਿਆ ਹੈ, ਜਿਉ ਤੂੰ ਚਲਾਏ। ਹੇ ਵਾਹਿਗੁਰੂ, ਜਿਵੇਂ ਤੂੰ ਚਲਾਉਂਦਾ ਹੈ, ਤਿਵ ਚੱਲੈ ਸੁਆਮੀ। ਇਹ ਜਿਹੜਾ ਸਰੀਰ ਹੈ ਉਵੇਂ ਜਿਵੇਂ ਚੱਲਦਾ ਹੈ, ਜਾਂ ਸੰਸਾਰ ਨੂੰ ਕਹਿ ਲਓ ਵੀ ਜਿਵੇਂ ਰੱਬ ਜੀ ਤੂੰ ਚਲਾਉਣਾ ਹੈ ਉਵੇਂ ਜਿਵੇਂ ਚੱਲਦਾ ਹੈ। ਹੋਰ ਕਿਆ ਜਾਣਾ ਗੁਣ ਤੇਰੇ, ਇਹਦੇ ਤੋਂ ਵੱਧ ਤੇਰੇ ਗੁਣ ਕੀ ਕਹਿ ਸਕਦੇ ਹਾਂ, ਕਿਉਂਕਿ ਤੇਰੇ ਗੁਣ ਉੱਥੇ ਜਾ ਕੇ ਸਾਰੇ ਖਤਮ ਹੋ ਜਾਂਦੇ ਨੇ ਜਿੱਥੇ ਸਾਰੇ ਸੰਸਾਰ ਨੂੰ ਤੂੰ ਚਲਾ ਰਿਹਾ। ਹੁਣ ਮਨੁੱਖ ਦਾ ਕਹਿੰਦਾ ਮੇਰਾ ਸਰੀਰ ਮੇਰੇ ਮੁਤਾਬਕ ਚੱਲਦਾ ਹੈ, ਮੇਰਾ ਘਰ ਮੇਰਾ ਪਰਿਵਾਰ ਮੇਰੇ ਮੁਤਾਬਕ ਚੱਲਦਾ ਹੈ, ਮੇਰਾ ਪਿੰਡ ਮੇਰਾ ਇਲਾਕਾ ਮੇਰੇ ਮੁਤਾਬਕ ਚੱਲਦਾ ਜਾਂ ਚਲਾਵਾਂ। ਪਰ ਵਾਹਿਗੁਰੂ ਇੱਥੇ ਤਾਂ ਸਾਰਾ ਕੁਝ ਤੂੰ ਚਲਾ ਰਿਹਾ ਹੈ, ਮਨੁੱਖ ਦਾ ਖੁਦ ਦਾ ਸਰੀਰ ਵੀ ਤੂੰ ਚਲਾ ਰਿਹਾ ਹੈ। ਹੋਰ ਕਿਆ ਜਾਣਾ ਗੁਣ ਤੇਰੇ, ਇਹਦੇ ਤੋਂ ਵੱਧ ਤੇਰੇ ਗੁਣ ਕੀ ਕਹਿ ਸਕਦਾ ਹਾਂ। ਜਿਵ ਤੂੰ ਚਲਾਏ ਹੈ ਤਿਵੈ ਚੱਲੈ, ਜਿਨ੍ਹਾਂ ਮਾਰਗ ਪਾਵੇ। ਜਿਵ ਤੂੰ ਚਲਾਏ ਹੈ, ਜਿਵੇਂ ਜਿਵੇਂ ਤੂੰ ਕਿਸੇ ਨੂੰ ਚਲਾਉਣਾ ਹੈ। ਸਰੀਰ ਅਨੇਕਾਂ ਨੇ, ਬਹੁ ਗਿਣਤੀ ਦੇ ਨੇ, ਪਰ ਜਿਵੇਂ ਜਿਵੇਂ ਕਿਸੇ ਨੂੰ ਤੂੰ ਚਲਾ ਰਿਹਾ ਹੈ ਤਿਵੈ ਚੱਲੈ, ਉਵੇਂ ਉਵੇਂ ਕੋਈ ਚੱਲਦਾ ਹੈ। ਹੁਣ ਇੱਕ ਬੰਦਾ ਬੈੱਡ ਤੇ ਬੈਠਾ ਹੈ, ਆਰਾਮ ਫਰਮਾ ਰਿਹਾ ਹੈ, ਇੱਕ ਬੰਦਾ ਉਸੇ ਬੰਦੇ ਵਾਸਤੇ ਪੱਖੇ ਝੱਲ ਰਿਹਾ ਹੈ। ਬੰਦਾ ਉਹ ਵੀ ਹੈ, ਬੰਦਾ ਉਹ ਵੀ ਹੈ। ਇੱਕ ਨੌਕਰ ਬਣ ਕੇ ਕੰਮ ਕਰ ਰਿਹਾ ਹੈ, ਇੱਕ ਰਾਜਾ ਬਣ ਕੇ ਆਰਾਮ ਫਰਮਾ ਰਿਹਾ ਹੈ। ਇੱਕ ਨਿਹਾਲੀ ਪੈ ਸਵਨ, ਇੱਕ ਉੱਪਰ ਰਹਿਣ ਖੜੇ। ਇਹ ਸਭ ਵਾਹਿਗੁਰੂ ਤੇਰੀ ਮਰਜ਼ੀ ਹੈ। ਜਿਵ ਤੂੰ ਚਲਾਏ ਹੈ, ਜਿਵੇਂ ਜਿਵੇਂ ਤੂੰ ਕਿਸੇ ਨੂੰ ਚਲਾ ਰਿਹਾ ਹੈ ਤਿਵੈ ਚੱਲੇ। ਔਰ ਜਿੰਨਾ ਮਾਰਗ ਪਾਵੇ, ਕਈ ਉਹ ਵੀ ਲੋਕ ਨੇ ਜਿਨ੍ਹਾਂ ਨੂੰ ਤੂੰ ਆਪਣੇ ਰਾਹ ਤੇ ਆਪਣੇ ਮਾਰਗ ਤੇ ਪਾ ਲੈਂਦਾ ਹੈ। ਕਰ ਕਿਰਪਾ ਜਿਨਾ ਨਾਮ ਲਾਏ, ਸੇ ਹਰ ਹਰ ਸਦਾ ਧਿਆਵੇ। ਵਾਹਿਗੁਰੂ ਤੇਰੀ ਮਰਜ਼ੀ ਹੈ, ਜਿਨ੍ਹਾਂ ਉੱਤੇ ਤੂੰ ਕਿਰਪਾ ਕਰੇ, ਕਰ ਕਿਰਪਾ ਜਿਨ ਨਾਮ ਲਾਏ, ਜਿਨ੍ਹਾਂ ਨੂੰ ਤੂੰ ਨਾਮ ਨਾਲ ਜੋੜੇ, ਉਹ ਹੀ ਲੋਕ ਤੇਰੇ ਨਾਮ ਨਾਲ ਜੁੜ ਸਕਦੇ ਨੇ। ਵਰਨਾ ਕਿਸੇ ਵਿੱਚ ਆਪਣੀ ਮਰਜ਼ੀ ਦੇ ਤੌਰ ਤੇ ਹਿੰਮਤ ਨਹੀਂ ਵੀ ਰੱਬ ਦੇ ਨਾਮ ਨਾਲ ਜੁੜਿਆ ਜਾ ਸਕੇ, ਨਾਮ ਜਪਿਆ ਜਾ ਸਕੇ। ਇੱਥੋਂ ਤੱਕ ਵੀ ਗੁਰੂ ਜੀ ਨੇ ਸਮਝਾਉਣਾ ਕੀਤਾ ਹੈ, ਕਹਿੰਦੇ ਜੇ ਕਿਤੇ ਪਰਮੇਸ਼ਰ ਦੀ ਕਿਰਪਾ ਨਾ ਹੋਵੇ, ਰੱਬ ਨਾ ਚਾਹੇ ਨਾ, ਕਈ ਵਾਰੀ ਗੁਰੂ ਦੀ ਸੰਗਤ ਵਿੱਚ ਬੈਠਿਆਂ ਹੋਇਆਂ ਬੰਦਿਆਂ ਨੂੰ ਵੀ ਗੁਰੂ ਦਾ ਨਾਮ ਚੰਗਾ ਨਹੀਂ ਲੱਗਦਾ, ਗੁਰੂ ਦੀ ਗੱਲ ਚੰਗੀ ਨਹੀਂ ਲੱਗਦੀ। ਗੁਰੂ ਸਾਹਿਬ ਜੀ ਨੇ ਇਸ ਗੱਲ ਦਾ ਜ਼ਿਕਰ ਬਾਣੀ ਵਿੱਚ ਹੀ ਕਰ ਦਿੱਤਾ। ਕਹਿੰਦੇ ਜੇ ਕਿਤੇ ਬੰਦਾ ਗੁਰੂ ਦੀ ਸੰਗਤ ਵਿੱਚ ਆ ਕੇ ਬੈਠ ਵੀ ਜਾਵੇ, ਨਾਮ ਦੇ ਰਸ ਦੇ ਵਿੱਚ ਭਿੱਜ ਵੀ ਜਾਵੇ, ਕਹਿੰਦੇ ਉੱਥੇ ਵੀ ਬਲ ਸਲ ਕਰ ਝੱਤ ਕੱਢ ਦੇ, ਕਹਿੰਦੇ ਵੀ ਉੱਥੇ ਵੀ ਫਿਰ ਬਲ ਬਲੇਵੇਂ ਪਾਈ ਜਾਂਦਾ, ਉਹਦਾ ਚਿੱਤ ਨਹੀਂ ਲੱਗਦਾ, ਉੱਥੇ ਵੀ ਉਹਨੂੰ ਬੈਠਣ ਦਾ ਜੀ ਨਹੀਂ ਕਰਦਾ ਉਹਦਾ, ਕਿਉਂਕਿ ਰੱਬ ਦੀ ਕਿਰਪਾ ਨਹੀਂ ਹੈ, ਰੱਬ ਨੇ ਮਿਹਰ ਨਹੀਂ ਕੀਤੀ, ਨਾਮ ਜਪਣ ਦੇ ਰਾਹ ਤੇ ਤੋਰਿਆ ਨਹੀਂ। ਉੱਥੋਂ ਵੀ ਉਹਨੂੰ ਜਿਵੇਂ ਮਹਾਰਾਜ ਕਹਿੰਦੇ ਕਾਗ ਕਪੂਰ ਨਾ ਚੱਖਈ ਦੁਰਗੰਧ ਸੁਹਾਵੈ, ਜਿਵੇਂ ਕਾਂ ਨੂੰ ਸੁਗੰਧੀ ਚੰਗੀ ਨਹੀਂ ਲੱਗਦੀ, ਦੁਰਗੰਧ ਚੰਗੀ ਲੱਗਦੀ ਹੈ, ਗੰਦਗੀ ਚੰਗੀ ਲੱਗਦੀ ਹੈ। ਐਸੇ ਤਰ੍ਹਾਂ ਕਈ ਵਾਰੀ ਸੰਗਤ ਵਿੱਚ ਆ ਕੇ ਬੈਠਾ ਹੋਇਆ ਬੰਦਾ ਵੀ ਕਾਂ ਬਿਰਤੀ ਵਾਲਾ, ਉਹਨੂੰ ਫਿਰ ਨਾਮ ਦੀ ਗੱਲ ਚੰਗੀ ਨਹੀਂ ਲੱਗਦੀ ਹੁੰਦੀ, ਉੱਥੇ ਵੀ ਉਹ ਬਲ ਬਲੇਵੇਂ ਮਾਰੀ ਜਾਂਦਾ ਹੁੰਦਾ। ਫਿਰ ਮਹਾਰਾਜ ਕਹਿੰਦੇ ਕੈ ਉਂਘੈ ਕੈ ਉੱਠ ਘਰ ਕੋ ਜਾਏ, ਕਹਿੰਦੇ ਫਿਰ ਜਦ ਉਹਨੂੰ ਨੀਂਦ ਆਉਣ ਲੱਗ ਜੂ ਸੰਗਤ ਵਿੱਚ ਬੈਠੇ, ਜਾਂ ਫਿਰ ਜਦ ਬਹੁਤਾ ਹੀ ਅੱਕ ਜਾਂਦਾ ਫਿਰ ਉੱਠ ਕੇ ਚਲਾ ਜਾਂਦਾ ਵੀ ਮੈਂ ਤਾਂ ਇੱਥੇ ਬੈਠਦਾ ਹੀ ਨਹੀਂ। ਇਸ ਕਰਕੇ ਕਰ ਕਿਰਪਾ ਜਿਨ ਨਾਮ ਲਾਏ ਹੈ ਵਾਹਿਗੁਰੂ, ਜਿਨ੍ਹਾਂ ਨੂੰ ਤੂੰ ਨਾਮ ਨਾਲ ਲਾਵੇਂ, ਸੇ ਹਰ ਹਰ ਸਦਾ ਧਿਆਵੇ, ਉਹ ਹੀ ਮਨੁੱਖ ਤੇਰਾ ਨਾਮ ਜਪਣ ਦੇ ਯੋਗ ਹੁੰਦੇ ਨੇ, ਉਹੀ ਤੈਨੂੰ ਧਿਆਉਂਦੇ ਨੇ ਜਿਨ੍ਹਾਂ ਤੋਂ ਤੂੰ ਆਪਣਾ ਸਿਮਰਨ ਆਪ ਕਰਵਾਵੇਂ। ਜਿਸ ਨੂੰ ਕਥਾ ਸੁਣਾਏ ਇਹ ਆਪਣੀ, ਸੇ ਗੁਰਦੁਆਰੇ ਸੁਖ ਪਾਵੇ। ਜਿਸ ਨੂੰ ਕਥਾ, ਕਥਾ ਦਾ ਭਾਵ ਰੱਬ ਬਾਰੇ ਗਿਆਨ, ਰੱਬ ਦੀਆਂ ਗੱਲਾਂ, ਰੱਬ ਦੀਆਂ ਬਾਤਾਂ ਸੁਣਾਏ ਹੈ, ਹੇ ਵਾਹਿਗੁਰੂ, ਜਿਨ੍ਹਾਂ ਦੇ ਦਿਲ ਵਿੱਚ, ਜਿਨ੍ਹਾਂ ਦੇ ਮਨ ਨੂੰ ਤੂੰ ਆਪਣੇ ਬਾਰੇ ਸੁਣਾ ਦਵੇਂ, ਆਪਣੇ ਬਾਰੇ ਚਾਨਣ ਪਾ ਦਵੇਂ, ਸੇ ਗੁਰਦੁਆਰਾ, ਉਹ ਲੋਕ ਗੁਰੂ ਦੇ ਦੁਆਰੇ ਤੇ ਜਾ ਕੇ ਸੁਖ ਪਾਵੇ, ਸੁਖ ਪਾਉਂਦੇ ਹਨ। ਗੁਰਦੁਆਰਾ ਸ਼ਬਦ ਲਿਖਿਆ ਤੇ ਮਹਾਰਾਜ ਨੇ ਗੁਰਦੁਆਰਾ ਆ ਨਹੀਂ ਲਿਖਿਆ ਵੀ ਬਾਹਰ ਵਾਲਾ ਗੁਰਦੁਆਰਾ ਜਿਹੜਾ ਆਪਾਂ ਬਣਾ ਰਹੇ ਹਾਂ ਇੱਟਾਂ ਦਾ ਇਮਾਰਤ, ਇਹਦੀ ਗੱਲ ਨਹੀਂ, ਇੱਥੇ ਗੱਲ ਹੈ ਮਨ ਦੀ। ਜਿਨ੍ਹਾਂ ਦੇ ਮਨ ਨੂੰ ਤੂੰ ਸੁਣਾਵੇਂ, ਕੰਨਾਂ ਨਾਲ ਤਾਂ ਸਾਰੀ ਦੁਨੀਆ ਸੁਣਦੀ ਹੈ ਕਥਾ ਕੀਰਤਨ ਰੱਬ ਦਾ ਨਾਮ, ਜਿਨ੍ਹਾਂ ਦਾ ਮਨ ਸੁਣੇ, ਜਿਸ ਨੂੰ ਕਥਾ ਸੁਣਾਏ ਇਹ ਆਪਣੀ, ਜਿਨ੍ਹਾਂ ਦੇ ਦਿਲ ਨੂੰ ਸੁਣਾ ਦੇਵੇ, ਜਿਨ੍ਹਾਂ ਦੇ ਮਨ ਨੂੰ, ਜਿਨ੍ਹਾਂ ਦਾ ਦਿਮਾਗ ਵਿੱਚ ਇਹ ਗੱਲ ਬੈਠ ਜਾਵੇ ਵੀ ਨਾਮ ਜਪਣਾ ਹੀ ਜਪਣਾ ਹੈ। ਸੰਸਾਰ ਦੇ ਬਾਹਰ ਜਿੰਨੇ ਮਰਜ਼ੀ ਕੰਮ ਨੇ, ਜਿੰਨੀ ਮਰਜ਼ੀ ਔਖਿਆਈ ਦਾ ਸਮਾਂ ਹੈ, ਜਿਨ੍ਹਾਂ ਦੇ ਮਨ ਨੂੰ ਇਸ ਗੱਲ ਦੀ ਸਮਝ ਪੈ ਜੇ, ਸੇ ਗੁਰਦੁਆਰਾ, ਫਿਰ ਉਹ ਗੁਰੂ ਦੇ ਦਰ ਤੇ, ਜਿਹੜਾ ਦਰਬਾਰ ਦਸਵਾਂ ਦਵਾਰ ਪਰਮੇਸ਼ਰ ਨੇ ਗੁਪਤ ਰੱਖਿਆ ਹੋਇਆ ਹੈ, ਫਿਰ ਉਸ ਦਰ ਤੇ ਜਾ ਕੇ ਸੁਖ ਪਾਵੇ। ਕਹਿੰਦੇ ਉਹ ਲੋਕ, ਉਹ ਮਨੁੱਖ ਸੁੱਖ ਪਾਉਂਦੇ ਹਨ, ਉਹਨਾਂ ਨੂੰ ਸੁੱਖ ਮਿਲਦੇ ਨੇ। ਤੇ ਚੇਤੇ ਰੱਖਿਓ, ਹਰ ਇੱਕ ਚੀਜ਼ ਦੇ ਦੋ ਪਹਿਲੂ ਹੁੰਦੇ ਨੇ। ਜੇ ਮੰਦਰ ਦੇ ਵਿੱਚ ਜੇ ਅੰਦਰ ਦਾ ਸੁੱਖ ਮਿਲਦਾ ਹੈ ਤਾਂ ਇਹਦੇ ਨਾਲ ਨਾਲ ਬਾਹਰੀ ਸੁੱਖ ਵੀ ਜ਼ਰੂਰ ਮਿਲੇਗਾ। ਇਹਦਾ ਮਤਲਬ ਇਹ ਨਹੀਂ ਵੀ ਬਾਹਰਲਾ ਗੁਰਦੁਆਰਾ ਛੱਡ ਦੇਣਾ, ਕਿਉਂਕਿ ਸੁਣਨਾ ਤਾਂ ਬਾਹਰੋਂ ਹੀ ਹੈ, ਬਾਹਰੋਂ ਅੰਦਰ ਜਾਣਾ ਹੈ, ਅੰਦਰ ਜਾ ਕੇ ਫਿਰ ਉਹਨੇ ਕੰਮ ਕਰਨਾ ਹੈ। ਇਸ ਕਰਕੇ ਆਹ ਜਿਹੜਾ ਬਾਹਰੋਂ ਇੱਟਾਂ ਦਾ ਗੁਰਦੁਆਰਾ ਬਣਾਇਆ, ਮੰਦਰ ਮਸਜਿਦ ਬਣਾਇਆ, ਇੱਥੇ ਆਉਣਾ ਵੀ ਲਾਜ਼ਮੀ ਹੈ ਹਰ ਇੱਕ ਮਨੁੱਖ ਵਾਸਤੇ।
ਅੱਗੇ ਮਹਾਰਾਜ ਕਹਿੰਦੇ ਨੇ, ਕਹੈ ਨਾਨਕ ਸੱਚੇ ਸਾਹਿਬ ਜਿਉ ਭਾਵੈ ਤਿਵੈ ਚਲਾਵਹਿ। ਕਹੈ ਨਾਨਕ, ਮੈਂ ਅਮਰਦਾਸ ਨਾਨਕ ਰੂਪ ਕਹਿ ਰਿਹਾ ਸੱਚੇ ਸਾਹਿਬ, ਹੇ ਮੇਰੇ ਸੱਚੇ ਪਾਤਸ਼ਾਹ, ਹੇ ਵਾਹਿਗੁਰੂ, ਜਿਉ ਭਾਵੈ, ਜਿਵੇਂ ਤੈਨੂੰ ਭਾਉਂਦਾ ਹੈ, ਤਿਵੈ ਚਲਾਵਹਿ, ਤੂੰ ਉਵੇਂ ਜਿਵੇਂ ਦੁਨੀਆ ਨੂੰ ਚਲਾ ਰਿਹਾ ਹੈ, ਜਿਵੇਂ ਤੈਨੂੰ ਚੰਗਾ ਲੱਗਦਾ ਹੈ। ਕਿਸੇ ਬੰਦੇ ਦੇ, ਕਿਸੇ ਮਨੁੱਖ ਦੇ, ਕਿਸੇ ਪੰਛੀ ਦੇ, ਕਿਸੇ ਜਾਨਵਰ ਦੇ ਵੱਸ ਵਿੱਚ ਨਹੀਂ ਉਹ ਆਪਣੀ ਮਰਜ਼ੀ ਦੇ ਨਾਲ ਉੱਡ ਵੀ ਸਕੇ, ਕਿਸੇ ਪਾਸੇ ਜਾ ਸਕੇ। ਜਿਵੇਂ ਤੈਨੂੰ ਭਾਉਂਦਾ ਹੈ, ਉਵੇਂ ਤੂੰ ਸੰਸਾਰ ਦੇ ਜੀਵਾਂ ਨੂੰ ਚਲਾ ਰਿਹਾ ਹੈ। ਕਿਸੇ ਨੂੰ ਰੱਬ ਜਿਹਾ ਬਣਾ ਰਿਹਾ ਹੈ, ਕਿਸੇ ਨੂੰ ਸ਼ੈਤਾਨ ਬਣਾ ਰਿਹਾ ਹੈ। ਇਹ ਸਭ ਕੁਝ ਤੇਰੇ ਹੁਕਮ, ਤੇਰੇ ਭਾਣੇ ਅੰਦਰ ਹੋ ਰਿਹਾ ਹੈ। ਇਸ ਕਰਕੇ ਜਿਉ ਭਾਵੈ ਤਿਵੈ ਚਲਾਵਹਿ, ਜਿਵੇਂ ਤੈਨੂੰ ਭਾਉਂਦਾ ਹੈ, ਤੂੰ ਸੰਸਾਰ ਨੂੰ ਉਵੇਂ ਚਲਾ ਰਿਹਾ ਹੈ। ਇਹੋ ਸੋਹਿਲਾ ਸ਼ਬਦ ਸੁਹਾਵਾ। ਇਹੋ ਸੋਹਿਲਾ, ਇਹ ਜਿਹੜੀ ਬਾਣੀ ਹੈ, ਇਹਨੂੰ ਸੋਹਿਲਾ ਸ਼ਬਦ ਲਿਖਿਆ ਮਹਾਰਾਜ ਨੇ। ਗੁਰੂ ਜੀ ਕਹਿੰਦੇ ਇਹ ਜਿਹੜੇ ਸ਼ਬਦ ਮੈਂ ਕਹਿ ਰਿਹਾ ਭਾਈ, ਰੱਬ ਦੇ ਨਾਮ ਦੇ ਜਸ ਦੇ ਸ਼ਬਦ ਸੁਹਾਵਾ, ਕਹਿੰਦੇ ਇਹ ਰੱਬ ਦੇ ਵਾਹਿਗੁਰੂ ਦੇ ਸ਼ਬਦ ਦੇ ਦੁਆਰਾ ਹੀ ਗੀਤ ਚੰਗੇ ਲੱਗਦੇ ਨੇ। ਇਹੋ ਸੋਹਿਲਾ ਸ਼ਬਦ ਸੁਹਾਵਾ, ਜਿਹੜੇ ਗੀਤ, ਜਿਹੜੇ ਬੋਲ ਮੈਂ ਰੱਬ ਬਾਰੇ ਗਾ ਰਿਹਾ, ਇਹ ਸ਼ਬਦ ਦੁਆਰਾ ਹੀ ਚੰਗੇ ਲੱਗਦੇ ਨੇ। ਹੁਣ ਅੱਗੇ ਕਹਿੰਦੇ ਸ਼ਬਦੋ ਸੁਹਾਵਾ ਸਦਾ ਸੋਹਿਲਾ ਸਤਿਗੁਰੂ ਸੁਣਾਇਆ। ਹੁਣ ਦੁਨੀਆ ਦੇ ਵਿੱਚ ਆਪਾਂ ਗੀਤ ਗਾਉਂਦੇ ਜਾਂ ਸੁਣਦੇ ਹਾਂ, ਪਰ ਗੁਰੂ ਜੀ ਕਹਿੰਦੇ ਉਹ ਚੰਗੇ ਨਹੀਂ ਲੱਗਦੇ। ਗੰਦਣ ਬੈਣ ਸੁਣੇ ਉਰਝਾਵੇ, ਬਾਣੀ ਵਿੱਚ ਸਪਸ਼ਟ ਲਿਖਿਆ, ਕਹਿੰਦੇ ਗੰਦੇ ਗੀਤ ਸੁਣਦਾ ਤੇ ਸਾਰਾ ਦਿਨ ਉਲਝਿਆ ਰਹਿੰਦਾ। ਗੰਦਣ ਬੈਣ ਸੁਣੇ ਉਰਝਾਵੇ, ਸਾਰਾ ਦਿਨ ਉਲਝਿਆ ਰਹਿਣਾ, ਪਰ ਅਸਲ ਵਿੱਚ ਸੱਚਾਈ ਇਹ ਆ, ਸ਼ਬਦੋ ਸੁਹਾਵਾ ਸਦਾ ਸੋਹਿਲਾ, ਜਿਹੜਾ ਅਸਲੀ ਗੀਤ ਹੈ ਸੋਹਿਲਾ, ਉਹ ਹੈ ਰੱਬ ਦੇ ਨਾਮ ਦਾ ਸਤਿਗੁਰੂ ਸੁਣਾਇਆ, ਉਹ ਹੈ ਪਰਮੇਸ਼ਰ ਦੇ ਨਾਮ ਦਾ ਸਭ ਤੋਂ ਚੰਗਾ ਗੀਤ ਹੈ। ਕਹਿੰਦੇ ਜੇ ਸੁਣਨਾ ਚਾਹੁੰਦਾ ਹੀ ਹੈ ਤਾਂ ਰੱਬ ਦੇ ਨਾਮ ਦਾ ਸੋਹਿਲਾ ਗਾਇਆ ਕਰ, ਗੀਤ ਗਾਇਆ ਕਰ, ਸ਼ਬਦ ਨੂੰ ਸੁਣਿਆ ਕਰ, ਕਿਉਂਕਿ ਇਸ ਗੀਤ ਨੇ ਤੇਰਾ ਪਾਰ ਉਤਾਰਾ ਕਰਨਾ। ਜਿਹੜਾ ਦੁਨੀਆ ਵਾਲਾ ਗੀਤ ਹੈ, ਉਹਦੇ ਨਾਲ ਤਾਂ ਪੰਜ ਦਸ ਘੰਟਾ, ਅੱਧਾ ਘੰਟਾ ਨੱਚੇ ਟੱਪੇਗਾ, ਕੁਝ ਸਮਾਂ ਤੈਨੂੰ ਖੁਸ਼ੀ ਚੜੂਗੀ, ਉਹ ਵੀ ਸਰੀਰਕ, ਪਰ ਅੰਦਰੋਂ ਉਦੋਂ ਤੱਕ ਟੁੱਟ ਚੁੱਕਾ ਹੋਵੇਗਾ। ਇੱਧਰ ਗੁਰੂ ਜੀ ਕਹਿੰਦੇ ਸਤਿਗੁਰੂ ਸੁਣਾਇਆ, ਜਿਹੜਾ ਸੋਹਿਲਾ, ਜਿਹੜਾ ਸ਼ਬਦ ਗੁਰੂ ਜੀ ਸੁਣਾਉਂਦੇ ਨੇ, ਪਰਮੇਸ਼ਰ ਦਾ ਨਾਮ ਸੁਣਾਉਂਦੇ ਨੇ, ਕਹਿੰਦੇ ਇਹਨੇ ਤੇਰਾ ਪਾਰ ਉਤਾਰਾ ਕਰਨਾ ਹੈ। ਅੱਗੇ ਉਚਾਰਦੇ ਨੇ, ਇਹੋ ਤਿਨ ਕੈ ਮਨ ਵਸਿਆ ਜਿਨ ਧੁਰਹੋਂ ਲਿਖਿਆ ਆਇਆ।
ਪਰ ਕਿਸੇ ਬੰਦੇ ਦੇ ਵੱਸ ਦੀ ਗੱਲ ਨਹੀਂ। ਇਹੋ ਤਿਨ ਕੈ ਮਨ ਵਸਿਆ। ਜਿਹੜਾ ਨਾਮ ਰੂਪੀ ਸੋਹਿਲਾ ਗੀਤ ਹੈ, ਪਰਮੇਸ਼ਰ ਦਾ ਨਾਮ ਹੈ, ਇਹ ਗੀਤ ਕਿਸੇ ਬਿਰਲੇ ਦੇ ਮਨ ਵਿੱਚ ਵਸਦਾ ਹੈ। ਜਿਨ ਧੁਰੋਂ ਲਿਖਿਆ ਆਇਆ, ਜਿਨ੍ਹਾਂ ਦੇ ਕਰਮਾਂ ਵਿੱਚ ਪਰਮੇਸ਼ਰ ਨੇ ਧੁਰ ਦਰਗਾਹ ਤੋਂ ਲਿਖਿਆ, ਉਹ ਹੀ ਰੱਬ ਦੇ ਗੀਤ ਗਾ ਸਕਦਾ ਹੈ, ਉਹ ਹੀ ਰੱਬ ਦਾ ਸ਼ਬਦ ਪੜ੍ਹ ਸੁਣ ਸਕਦਾ ਹੈ। ਵਰਨਾ ਜਿਨ੍ਹਾਂ ਦੇ ਭਾਗਾਂ ਵਿੱਚ ਨਹੀਂ ਲਿਖਿਆ, ਫਿਰ ਮਹਾਰਾਜ ਕਹਿੰਦੇ ਭਾਗਹੀਨ ਭਰਮ ਚੋਟਾਂ ਖਾਵੈ, ਉਹ ਦੁਨੀਆ ਵਿੱਚ ਚੋਟਾਂ ਹੀ ਖਾਂਦੇ ਰਹਿੰਦੇ ਨੇ। ਉਹਨਾਂ ਨੂੰ ਪਰਮੇਸ਼ਰ ਦਾ ਨਾਮ ਸੁਣਨ ਦਾ ਅਧਿਕਾਰ ਹੀ ਨਹੀਂ ਮਿਲਿਆ ਹੀ ਨਹੀਂ ਉਹਨਾਂ ਦੇ ਕਰਮਾਂ ਵਿੱਚ, ਲਿਖਿਆ ਹੀ ਨਹੀਂ ਹੈ ਉਹਨਾਂ ਦੀ ਕਿਸਮਤ ਵਿੱਚ। ਇਸ ਕਰਕੇ ਗੁਰੂ ਸਾਹਿਬ ਜੀ ਮਨੁੱਖ ਨੂੰ ਸਮਝਾ ਰਹੇ ਨੇ, ਭਾਈ ਜੇ ਚਾਹੁੰਦਾ ਤੇਰੀ ਕਿਸਮਤ ਚੰਗੀ ਹੋਵੇ ਤਾਂ ਫਿਰ ਨਾਮ ਦਾ ਬੀਜ ਬੋ। ਬੱਤ ਲੱਗੀ ਸੱਚੇ ਨਾਮ ਕੀ, ਜੋ ਬੀਜੇ ਸੋ ਖਾਏ। ਹੁਣ ਟਾਈਮ ਹੈ, ਪਿਛਲਾ ਤਾਂ ਚੱਲ ਤੂੰ ਵੱਢ ਰਿਹਾ ਹੈ, ਲਿਖਿਆ ਕਰਮਾਂ ਦਾ ਭੋਗ ਰਿਹਾ ਹੈ, ਪਰ ਅੱਗੇ ਵਾਸਤੇ ਹੁਣ ਨਾਮ ਦਾ ਬੀਜ ਬੀਜ ਤਾਂ ਕਿ ਤੇਰੇ ਕਰਮਾਂ ਵਿੱਚ ਲਿਖਿਆ ਜਾਵੇ। ਆਉਣ ਵਾਲਾ ਜਿਹੜਾ ਤੇਰਾ ਸਮਾਂ ਹੈ, ਆਗੈ ਵਸਨ ਸੁਹੇਲਾ, ਉਹ ਤੇਰਾ ਸੁਹੇਲਾ ਹੋ ਜਾਵੇ। ਹੁਣ ਇੱਥੇ ਵੀ ਸਮਝਾ ਰਹੇ ਨੇ, ਨਾਮ ਜਪਣਾ ਜਾਂ ਜਪਾਉਣਾ, ਗੀਤ ਸੁਣਨੇ ਜਾਂ ਸੁਣਾਉਣੇ, ਰੱਬ ਦੇ ਸ਼ਬਦ ਦੇ ਨਾਲ ਜੁੜਨਾ, ਇਹ ਪਰਮੇਸ਼ਰ ਦੀ ਰਜ਼ਾ ਵਿੱਚ ਹੀ ਹੋ ਸਕਦਾ ਜੇ ਉਹ ਧੁਰ ਦਰਗਾਹ ਵਿੱਚੋਂ ਲਿਖਿਆ ਜਾਵੇ ਤਾਂ। ਇੱਕ ਫੇਰੇ ਘਨੇਰੇ ਕਰਹਿ ਗੱਲਾਂ, ਗੱਲੀ ਕਿਨੇ ਨਾ ਪਾਇਆ। ਇੱਕ ਸਾਡੇ ਵਰਗੇ ਲੋਕ ਕਹਿ ਲਓ, ਮਹਾਰਾਜ ਕਹਿੰਦੇ ਇੱਕ ਫੇਰੇ ਘਨੇਰੇ ਬੜੇ ਦੁਨੀਆ 'ਚ ਫਿਰਦੇ ਨੇ, ਕਰਹਿ ਗੱਲਾਂ, ਰੱਬ ਦੇ ਨਾਮ ਦੀਆਂ ਗੱਲਾਂ ਵੀ ਬੜੀਆਂ ਕਰਦੇ ਨੇ, ਮਿੱਠ ਬੋਲਣੇ ਵੀ ਬਹੁਤ ਨੇ, ਪਰਮੇਸ਼ਰ ਦੇ ਬਾਰੇ ਦੱਸਦੇ ਵੀ ਬੜਾ ਨੇ, ਪਰ ਗੁਰੂ ਜੀ ਕਹਿੰਦੇ ਗੱਲੀ ਕਿਨੇ ਨਾ ਪਾਇਆ। ਭਾਈ ਕੱਲੀਆਂ ਗੱਲਾਂ ਦੇ ਨਾਲ ਨਹੀਂ ਪਾਇਆ ਜਾ ਸਕਦਾ। ਗੱਲਾਂ ਜਿੰਨੀਆਂ ਮਰਜ਼ੀ ਕਰ ਲਓ, ਕੱਲੀਆਂ ਗੱਲਾਂ ਨਾਲ ਰੱਬ ਨਹੀਂ ਪਾਇਆ ਜਾ ਸਕਦਾ। ਰੱਬ ਨੂੰ ਪਾਉਣ ਦੇ ਲਈ ਮਨ ਵਿੱਚ ਦ੍ਰਿੜ ਕਰਨਾ ਪੈਣਾ, ਅਰਾਧਨਾ ਪੈਣਾ। ਗੱਲਾਂ ਕਰਕੇ ਸੁਣ ਸੁਣਾ ਕੇ ਤਾਂ ਸਮਝ ਆਉਂਦੀ ਹੈ, ਗਿਆਨ ਆਉਂਦਾ ਹੈ। ਕੱਲਾ ਗਿਆਨ ਨਾਲ ਨਹੀਂ, ਗਿਆਨ ਨੂੰ ਵਰਤ ਕੇ ਫਿਰ ਕਿਤੇ ਜਾ ਕੇ ਗੱਲ ਬਣਨੀ ਹੈ। ਹੁਣ ਮੈਂ ਪੁੱਛਿਆ ਵੀ ਦਿੱਲੀ ਕਿਹੜੇ ਪਾਸੇ ਹੈ, ਦੱਸਣ ਵਾਲੇ ਨੇ ਗੱਲਾਂ ਸੁਣਾ ਕੇ ਦੱਸਤਾ ਵੀ ਦਿੱਲੀ ਇੱਧਰਲੇ ਪਾਸੇ ਹੈ, ਕਲਕੱਤਾ ਇੱਧਰਲੇ ਪਾਸੇ ਹੈ, ਬੰਬਾ ਇੱਧਰਲੇ ਪਾਸੇ ਆ। ਦੱਸਣ ਵਾਲੇ ਨੇ ਦੱਸਤਾ, ਮੈਨੂੰ ਗਿਆਨ ਦੇਤਾ, ਪਰ ਇਕੱਲੇ ਗਿਆਨ ਨਾਲ ਨਹੀਂ ਪਹੁੰਚਿਆ ਜਾਣਾ। ਚੇਤੇ ਰੱਖਿਓ, ਮੈਨੂੰ ਉਸ ਗਿਆਨ ਤੇ ਫਿਰ ਚੱਲਣਾ ਪਏਗਾ ਤਾਂ ਜਾ ਕੇ ਪਹੁੰਚੂਗਾ।
ਐਸੇ ਤਰ੍ਹਾਂ ਰੱਬ ਦਾ ਕਥਾ ਕੀਰਤਨ ਵਖਿਆਨ ਕਰਨਾ, ਗੁਰਬਾਣੀ ਪੜ੍ਹਨੀ ਸੁਣਨੀ, ਇਹ ਸਾਨੂੰ ਗਿਆਨ ਮਿਲ ਗਿਆ। ਪਰ ਕੱਲਾ ਗਿਆਨ ਲੈ ਕੇ ਜੇ ਤੁਰੀਏ ਨਾ, ਫਿਰ ਨਹੀਂ ਪਹੁੰਚਿਆ ਜਾ ਸਕਦਾ। ਕਥਾ ਕੀਰਤਨ ਸੁਣਨੀ, ਬਾਣੀ ਸੁਣਨੀ, ਇਹ ਗਿਆਨ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜੀਵਨ ਜਾਚ ਹੈ, ਭਾਵ ਗਿਆਨ ਦਾ ਧੁਰ ਹੈ, ਗਿਆਨ ਦਾ ਮਾਰਗ ਹੈ। ਤੇ ਜੇ ਹੁਣ ਇਹਨੂੰ ਸੁਣ ਲਿਆ ਬੈਠ ਗਏ, ਸੁਣ ਲਿਆ ਬੈਠ ਗਏ, ਫਿਰ ਨਹੀਂ ਗੱਲ ਬਣਨੀ। ਇਹਨੂੰ ਸੁਣ ਕੇ, ਪੜ੍ਹ ਕੇ, ਵਾਚ ਕੇ, ਸਮਝ ਕੇ, ਗਿਆਨ ਲੈ ਕੇ ਫਿਰ ਉਸ ਗੱਲ ਤੇ ਤੁਰਨਾ ਹੈ। ਨਹੀਂ ਤਾਂ ਫਿਰ ਮਹਾਰਾਜ ਕਹਿੰਦੇ ਭਾਈ ਗੱਲੀ ਕਿਨੇ ਨਾ ਪਾਇਆ, ਗੱਲਾਂ ਕਰਦਿਆਂ ਦੀ ਸਾਰੀ ਉਮਰ ਲੰਘ ਗਈ। ਸੋਚ ਕੇ ਦੇਖੋ, ਕਹਿੰਦੇ ਬਾਣੀ ਸੁਣਦੇ ਆ, ਇੰਨੇ ਸਾਲ ਹੋ ਗਏ ਗੁਰਦੁਆਰੇ ਜਾਂਦੇ ਆ, ਇੰਨੇ ਸਾਲ ਹੋ ਗਏ ਬਾਣੀ ਪੜ੍ਹਦੇ ਆ, ਸੁਣਦੇ ਆ, ਭਾਵੇਂ ਮੈਂ ਆ ਭਾਵੇਂ ਤੁਸੀਂ ਆ, ਸਾਰੀ ਜ਼ਿੰਦਗੀ ਸਾਡੀ ਲੰਘ ਗਈ। ਪਰ ਮਹਾਰਾਜ ਕਹਿੰਦੇ ਬਾਤਨ, ਬਾਤਾਂ ਕਰਨ ਦੇ ਨਾਲ, ਜਾਂ ਗੁਰੂ ਜੀ ਨੇ ਸ਼ਬਦ ਲਿਖਿਆ ਪ੍ਰੀਤਮ ਕੈ ਦੇਸ ਕੈਸੇ ਬਾਤਨ ਸੇ ਜਾਈਐ। ਇੱਕ ਥਾਂ ਮੈਂ ਲਿਖਦੇ ਨੇ ਗੱਲੀ ਜੋਗ ਨਾ ਹੋਈ, ਭਾਈ ਗੱਲਾਂ ਦੇ ਨਾਲ ਰੱਬ ਦੇ ਨਾਲ ਮਿਲਾਪ ਨਹੀਂ ਹੋ ਸਕਦਾ। ਬਾਤਾਂ ਦੇ ਨਾਲ ਪ੍ਰੀਤਮ ਦੇ ਦੇਸ਼ ਨਹੀਂ ਪਹੁੰਚਿਆ ਜਾ ਸਕਦਾ, ਉਸ ਮੰਜ਼ਿਲ ਤੇ ਨਹੀਂ ਪਹੁੰਚਿਆ ਜਾ ਸਕਦਾ। ਬਾਤਾਂ ਤਾਂ ਜਿੰਨੀਆਂ ਮਰਜ਼ੀ ਪਾਈ ਜਾਓ ਉਨੀਆਂ ਥੋੜ੍ਹੀਆਂ ਨੇ। ਗਿਆਨ ਦੇ ਤਾਂ ਲੋਕਾਂ ਨੇ ਗੱਡੇ ਭਰ ਭਰ ਕੇ ਰੱਖ ਲਏ ਸੀ। ਇਹੋ ਜਿਹਾ ਸਮਾਂ ਵੀ ਆਪਾਂ ਦੇਖਿਆ ਇਤਿਹਾਸ ਵਿੱਚ, ਜਿਨ੍ਹਾਂ ਨੇ ਗ੍ਰੰਥ ਪੜ੍ਹ ਪੜ੍ਹ ਕੇ ਰੱਬ ਬਾਰੇ ਗਿਆਨ ਲੈ ਲੈ ਕੇ, ਹੁਣ ਰਾਵਣ ਨੂੰ ਕਿਤੇ ਥੋੜਾ ਗਿਆਨ ਸੀ ਰੱਬ ਬਾਰੇ, ਜਿਹਨੇ ਇਹ ਵੀ ਵਾਚ ਲਿਆ ਸੀ ਵੀ ਮੌਤ ਕਿਵੇਂ ਹੁੰਦੀ ਹੈ, ਕਿਹੜੀ ਜੂਨ ਚੋਂ ਕਿਹੜੀ ਜੂਨ 'ਚ ਜਾਣਾ ਪੈਂਦਾ, ਕਿਹੜੀ ਜੂਨ ਅੱਗੇ ਮਿਲਦੀ ਹੈ। ਐਡਾ ਵੱਡਾ ਗਿਆਨੀ ਸੀ, ਪਰ ਗਿਆਨ ਲੈ ਕੇ ਰਾਹ ਤੇ ਨਾ ਤੁਰ ਸਕਿਆ, ਮਾਰਗ ਤੇ ਨਾ ਚੱਲ ਸਕਿਆ, ਮੰਜ਼ਿਲ ਤੇ ਨਾ ਪਹੁੰਚ ਸਕਿਆ। ਇਸੇ ਕਰਕੇ ਮਹਾਰਾਜ ਕਹਿੰਦੇ ਭਾਈ ਪੜਿਆ ਮੂਰਖ ਆਖੀਐ ਜਿਤ ਲਬ ਲੋਭ ਅਹੰਕਾਰ। ਇਹ ਸਪਸ਼ਟ ਹੈ, ਉਹ ਸਭ ਤੋਂ ਵੱਡਾ ਮੂਰਖ ਹੈ ਜੇ ਗਿਆਨਵਾਨ ਹੋਣ ਦੇ ਬਾਵਜੂਦ ਵੀ ਇਹਨਾਂ ਗੱਲਾਂ ਵਿੱਚ ਫਸ ਜਾਵੇ। ਗਿਆਨ ਦਾ ਤਾਂ ਫਾਇਦਾ ਹੈ ਜੇ ਉਸ ਤੋਂ ਖੱਟ ਲਿਆ ਜਾਵੇ, ਮੁਨਾਫਾ ਕਮਾ ਲਿਆ ਜਾਵੇ। ਤਾਂ ਕਰਕੇ ਗੁਰੂ ਜੀ ਇੱਥੇ ਸਾਨੂੰ ਸਮਝਾਉਂਦੇ ਨੇ, ਭਾਈ ਗੁਰੂ ਦੀ ਗੱਲ ਸੁਣੋ, ਪੜ੍ਹੋ ਤੇ ਨਾਲ ਨਾਲ ਉਸ ਨੂੰ ਗੀਤ ਬਣਾ ਕੇ ਉਸ ਰਾਹ ਤੇ ਤੁਰਦੇ ਜਾਓ। ਇੱਕ ਫੇਰੇ ਘਨੇਰੇ, ਨਹੀਂ ਤਾਂ ਬੜੇ ਦੁਨੀਆ 'ਚ ਵਿਦਵਾਨ ਤੁਰੇ ਫਿਰਦੇ ਹਨ, ਕਰ ਇਹ ਗੱਲਾਂ ਗੱਲਾਂ ਬੜੀਆਂ ਕਰਦੇ ਨੇ, ਪਰ ਗੱਲੀ ਕਿਨੇ ਨਾ ਪਾਇਆ। ਗੱਲਾਂ ਦੇ ਨਾਲ ਰੱਬ ਨੂੰ, ਵਾਹਿਗੁਰੂ ਤੈਨੂੰ ਪਾਇਆ ਨਹੀਂ ਜਾ ਸਕਦਾ। ਕਹੈ ਨਾਨਕ ਸ਼ਬਦ ਸੋਹਿਲਾ ਸਤਿਗੁਰੂ ਸੁਣਾਇਆ। ਇਹ ਜਿਹੜਾ ਗਿਆਨ ਹੈ ਇਹ ਵੀ ਚੇਤੇ ਰੱਖਣਾ। ਆ ਜਿਹੜੀ ਹੁਣ ਗੱਲ ਗੁਰੂ ਜੀ ਨੇ ਐਸ ਸ਼ਬਦ ਦੁਆਰਾ, ਐਸ ਪੌੜੀ ਦੁਆਰਾ ਸਮਝਾਈ ਹੈ, ਇਹਦੇ ਬਾਰੇ ਵੀ ਮਹਾਰਾਜ ਕਹਿੰਦੇ ਕਹੈ ਨਾਨਕ, ਮੈਂ ਕਹਿ ਰਿਹਾ ਸ਼ਬਦ ਸੋਹਿਲਾ। ਕਹਿੰਦੇ ਇਹ ਜਿਹੜਾ ਉਪਦੇਸ਼ ਹੈ ਗੁਰੂ ਦਾ, ਇਹ ਵੀ ਸਤਿਗੁਰੂ ਸੁਣਾਇਆ। ਜਿਹਨੂੰ ਪਰਮੇਸ਼ਰ ਸਤਿਗੁਰੂ ਸੁਣਾਵੇ ਉਹ ਹੀ ਸੁਣ ਸਕਦਾ ਹੈ। ਇਹ ਵੀ ਚੇਤੇ ਰੱਖਣਾ, ਕਿਉਂਕਿ ਗੁਰੂ ਦੀ ਬਾਣੀ ਦੇ ਅੰਦਰ ਅਨੇਕ ਪ੍ਰਕਾਰ ਦੇ ਉਪਦੇਸ਼ ਨੇ।
ਅਨੇਕਾਂ ਪ੍ਰਕਾਰ ਦੇ ਤਰੀਕੇ ਨੇ, ਹਰ ਇੱਕ ਤਰੀਕੇ ਦੇ ਨਾਲ ਗੁਰੂ ਜੀ ਨੇ ਹਰ ਐਂਗਲ ਤੋਂ ਸਮਝਾਉਣਾ ਕੀਤਾ ਮਨੁੱਖ ਨੂੰ ਤਾਂ ਕਿ ਮਨੁੱਖ ਸਮਝ ਜਾਵੇ। ਪਰ ਆ ਜਿਹੜਾ ਸੋਲ੍ਹਵੀਂ ਪੌੜੀ ਦੇ ਵਿੱਚ ਤਰੀਕਾ ਗੁਰੂ ਜੀ ਨੇ ਸਮਝਾਇਆ ਹੈ, ਮਹਾਰਾਜ ਕਹਿੰਦੇ ਇਹ ਤਰੀਕਾ ਵੀ ਭਾਈ ਕੋਈ ਬਿਰਲਾ ਹੀ ਸੁਣੂਗਾ ਜਿਹਨੂੰ ਗੁਰੂ ਸੁਣਾਵੇ। ਹਰ ਇੱਕ ਦੇ ਕਰਮਾਂ ਵਿੱਚ ਨਹੀਂ ਇਹ ਗੱਲ ਸੁਣਨੀ, ਕਿਉਂਕਿ ਹਰ ਇੱਕ ਪ੍ਰਕਾਰ ਦਾ ਗਿਆਨ ਹਰ ਇੱਕ ਮਨੁੱਖ ਨੂੰ ਨਹੀਂ ਹੁੰਦਾ। ਕਿਸੇ ਕੋਲੇ ਕੋਈ ਗਿਆਨ ਹੈ, ਜਿਵੇਂ ਸਮਝਣ ਵਾਸਤੇ ਕਹਿ ਲਓ, ਖੇਤੀ ਵਾਲੇ ਬੰਦੇ ਕੋਲੇ ਖੇਤੀ ਦਾ ਗਿਆਨ ਹੈ, ਮਿਸਤਰੀ ਕੋਲੇ ਮਿਸਤਰੀ ਦਾ ਗਿਆਨ ਹੈ, ਸਿਲਾਈ ਕਰਨ ਵਾਲੇ ਕੋਲੇ ਕੱਪੜੇ ਦਾ ਗਿਆਨ ਹੈ। ਸਭ ਕੋਲੇ ਸਾਰੇ ਤਰ੍ਹਾਂ ਦਾ ਗਿਆਨ ਨਹੀਂ ਹੁੰਦਾ, ਪਰ ਜੇ ਗੁਰੂ ਸੁਣਾਵੇ ਤਾਂ ਹਰ ਇੱਕ ਪ੍ਰਕਾਰ ਦਾ ਗਿਆਨ ਸੁਣਾ ਸਕਦਾ ਹੈ। ਤੇ ਜਿਨ੍ਹਾਂ ਨੇ ਆਹ ਸ਼ਬਦ ਦੀ ਵਿਚਾਰ ਕਹਿ ਲਓ ਜਾਂ ਆਹ ਸ਼ਬਦ ਨੂੰ ਸੁਣਿਆ, ਸਮਝਿਆ, ਗਿਆਨ ਲਿਆ, ਤਾਂ ਇਹ ਵੀ ਮਹਾਰਾਜ ਕਹਿੰਦੇ ਗੁਰੂ ਦੀ ਤੁਹਾਡੇ ਤੇ ਕਿਰਪਾ ਹੈ ਜੇ ਇਹ ਸ਼ਬਦ ਤੁਹਾਨੂੰ ਸਮਝ ਵਿੱਚ ਪਿਆ, ਤੁਹਾਡੇ ਕੋਲੇ ਗਿਆਨ ਆਇਆ। ਨਹੀਂ, ਹਰ ਇੱਕ ਵੱਸ ਦੀ ਗੱਲ ਨਹੀਂ, ਪਰਮੇਸ਼ਰ ਹਰ ਇੱਕ ਨੂੰ ਇਹ ਗਿਆਨ ਨਹੀਂ ਦਿੰਦਾ ਹੈ। ਇਹ ਉਪਦੇਸ਼ ਵੀ ਸੁਭਾਗ ਚੰਗੇ ਕਰਮਾਂ ਵਾਲੇ ਸੁਣਦੇ ਹਨ। ਇੱਥੋਂ ਤੱਕ ਸੋਲ੍ਹਵੀਂ ਪੌੜੀ ਦੀ ਵਿਚਾਰ ਹੋਈ ਹੈ। ਆਓ ਸਾਰੇ ਰਲ ਮਿਲ ਕੇ ਗੁਰੂ ਸਾਹਿਬ ਜੀ ਦੇ ਸ਼ਬਦ ਤੋਂ ਸਿੱਖਿਆ ਲੈ ਕੇ ਮਾਰਗ ਤੇ ਚੱਲਣ ਦਾ ਯਤਨ ਕਰੀਏ। ਸੋਲਾਂ ਪੌੜੀਆਂ ਦੀ ਵਿਚਾਰ, ਤਕਰੀਬਨ ਦੋ ਪੌੜੀਆਂ ਰੋਜ਼ ਆਪਾਂ ਵਿਚਾਰ ਕਰਦੇ ਹਾਂ। ਗੁਰੂ ਸਾਹਿਬ ਜੀ ਕਿਰਪਾ ਕਰਨ, ਇਸ ਆਨੰਦ ਦੀ ਬਾਣੀ ਤੋਂ ਸਾਡੇ ਮਨ ਵਿੱਚ ਕਿਤੇ ਆਨੰਦ ਆ ਜਾਵੇ, ਕਿਉਂਕਿ ਉਹਦੇ ਤੋਂ ਬਿਨਾਂ, ਪਰਮੇਸ਼ਰ ਦੀ ਰਜ਼ਾ ਤੋਂ ਬਿਨਾਂ, ਉਹਦੇ ਹੁਕਮ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਪਿਛਲੇ ਸ਼ਬਦਾਂ ਵਿੱਚ ਆਪਾਂ ਨੇ ਸੁਣਿਆ ਸੀ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਆਨੰਦ ਆਨੰਦ ਖੁਸ਼ੀ ਖੁਸ਼ੀ ਤਾਂ ਸਾਰੇ ਕਹਿੰਦੇ ਆ, ਪਰ ਅਸਲ ਜਿਹੜਾ ਆਨੰਦ ਹੈ ਉਹ ਪਰਮੇਸ਼ਰ ਹੀ ਦੇ ਸਕਦਾ ਹੈ, ਉਹਦੇ ਤੋਂ ਬਿਨਾਂ ਜਾਣਿਆ ਨਹੀਂ ਜਾ ਸਕਦਾ। ਇਸ ਕਰਕੇ ਗੁਰੂ ਕਿਰਪਾ ਕਰੇ ਆਪਣੇ ਤੇ, ਕਿਣਕਾ ਕਿਤੇ ਮਾਤਰ ਸਾਨੂੰ ਦੇ ਦੇ, ਸਾਡਾ ਜੀਵਨ ਸਫਲਾ ਹੋ ਸਕਦਾ ਹੈ। ਇਸ ਕਰਕੇ ਯਤਨ ਕਰੋ ਹਰ ਰੋਜ਼ ਗੁਰੂ ਦਾ ਗਿਆਨ ਪੜ੍ਹਿਆ ਸੁਣਿਆ ਜਾਵੇ। ਕੀ ਪਤਾ ਕਿਸ ਦਿਨ ਕਿਹੜੇ ਵੇਲੇ ਕੋਈ ਗਿਆਨ ਦਾ ਸ਼ਬਦ ਹਿਰਦੇ ਵਿੱਚ ਵਸ ਜਾਏ ਜਾਂ ਰੱਬ ਮਿਹਰ ਕਰ ਦੇ। ਕਿਨਕਾ ਏਕ ਜਿਸ ਜੀਵ ਵਸਾਵੈ, ਜਿਹੜੇ ਜੀਵ ਦੇ ਅੰਦਰ ਇੱਕ ਕਿਣਕਾ ਰੱਬ ਨੇ ਵਸਾਤਾ, ਮਿਹਰ ਕਰਤੀ, ਤਾਂ ਕਿ ਮਹਿਮਾ ਗਨੀ ਨਾ ਆਵੈ, ਫਿਰ ਉਹ ਜੀਵਨ ਨਿਹਾਲ ਕਰ ਦਿੰਦਾ ਹੈ। ਇਸ ਕਰਕੇ ਬੇਨਤੀ ਦੇ ਰੂਪ ਵਿੱਚ ਹੀ ਕਹਿਣਾ ਹੁੰਦਾ ਵੀ ਹਰ ਰੋਜ਼ ਯਤਨ ਕਰੋ, ਜਿੰਨਾ ਕੁ ਸਮਾਂ ਮਿਲੇ ਘਰ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਜਪੋ, ਗੁਰਦੁਆਰੇ ਆ ਕੇ ਗੁਰਬਾਣੀ ਸੁਣੋ, ਸ਼ਬਦ ਦੀ ਸਿੱਖਿਆ ਲਓ। ਅੱਜ ਕੱਲ੍ਹ ਟੀਵੀਆਂ ਤੇ ਲਾਈਵ ਕਥਾ ਕੀਰਤਨ ਚੱਲਦਾ ਹੈ, ਜਿੱਥੋਂ ਗਿਆਨ ਦੀ ਗੱਲ ਮਿਲਦੀ ਹੈ ਲੈ ਲਓ ਚੁੱਪ ਕਰਕੇ, ਕਿਉਂਕਿ ਬਹੁਤ ਮਹਿੰਗੀ ਵਸਤੂ ਆ ਤੇ ਜੇ ਸਾਨੂੰ ਫ੍ਰੀ ਵਿੱਚ ਮਿਲ ਰਹੀ ਹੈ ਸੁੱਚ ਦੱਬ ਕੇ ਟੀਵੀ ਦੀ, ਮਹਿੰਗਾ ਸੌਦਾ ਸਸਤਾ ਮਿਲ ਰਿਹਾ ਹੈ, ਫਿਰ ਇਹਦੇ ਨਾਲੋਂ ਚੰਗਾ ਕੀ ਹੋ ਸਕਦਾ ਹੈ।
ਟੀਵੀ ਦੀ ਸੁੱਚ ਲਾਉਣੀ ਹੈ ਤੇ ਘਰੇ ਬੈਠਿਆਂ ਨੂੰ ਗੁਰੂ ਦਾ ਗਿਆਨ ਮਿਲ ਰਿਹਾ ਹੈ। ਇੱਕ ਰੁਪਈਏ ਦੀ ਇੱਕ ਯੂਨਿਟ ਵੀ ਨਹੀਂ ਲੱਗਦੀ ਹੈਗੀ ਇੱਕ ਘੰਟੇ 'ਚ। ਫ੍ਰੀ ਦਾ ਸੌਦਾ, ਮਹਿੰਗਾ ਸੌਦਾ ਮਿਲ ਰਿਹਾ ਹੈ, ਫਿਰ ਇਹਦੇ ਨਾਲੋਂ ਚੰਗੇ ਭਾਗ ਕਿਹਦੇ ਹੋਣਗੇ? ਤੇ ਜੇ ਫਿਰ ਵੀ ਆਪਾਂ ਮਹਿੰਗਾ ਸੌਦਾ ਸਸਤਾ 'ਚ ਵੀ ਨਾ ਲੈ ਸਕੀਏ, ਫ੍ਰੀ 'ਚ ਵੀ ਨਾ ਲੈ ਸਕੀਏ, ਫਿਰ ਸਾਡੇ ਨਾਲੋਂ ਨਿਭਾਗਾ ਵੀ ਕੌਣ ਹੋਊਗਾ, ਮਾੜੇ ਕਰਮਾਂ ਵਾਲਾ ਵੀ ਕੌਣ ਹੋਊਗਾ? ਇਹ ਵੀ ਸੋਚਣ ਵਾਲੀ ਗੱਲ ਹੈ। ਗੁਰਬਾਣੀ ਬੇਸਵਾਰ ਮਹਾਰਾਜ ਕਹਿੰਦੇ ਅੱਗੇ ਸ਼ਬਦ ਆਉਣਾ ਨਾ ਉਨੱਤੀਵਾਂ, ਹਰ ਆਪ ਅਮੁੱਲਕ ਹੈ। ਅਮੁੱਲਕ ਚੀਜ਼ ਹੈ ਜਿਹਦਾ ਮੁੱਲ ਹੀ ਕੋਈ ਨਹੀਂ, ਤੇ ਬਾਣੀ ਸਾਨੂੰ ਫ੍ਰੀ ਵਿੱਚ ਸੁਣਨ ਸੁਣਾਉਣ ਨੂੰ ਮਿਲ ਰਹੀ ਆ, ਤੇ ਫਿਰ ਵੀ ਅਸੀਂ ਲੈ ਨਾ ਸਕੀਏ, ਫਿਰ ਤਾਂ ਮਾੜੇ ਕਰਮ ਹੀ ਨੇ ਨਾ। ਇਹਦੇ ਨਾਲੋਂ ਚੰਗੇ ਆਪਾਂ ਕਿਵੇਂ ਕਹਿ ਸਕਦੇ ਵੀ ਚੰਗੇ ਕਰਮ? ਇਸ ਕਰਕੇ ਯਤਨ ਕਰੋ, ਬੇਸ਼ੁਮਾਰ ਕੀਮਤੀ ਚੀਜ਼ ਹੈ ਜਿਹੜੀ ਸਾਨੂੰ ਬਹੁਤ ਹੀ ਸਸਤੀ ਮਿਲ ਰਹੀ ਹੈ, ਫ੍ਰੀ ਵਿੱਚ ਮਿਲ ਰਹੀ ਹੈ। ਗੁਰੂ ਦਾ ਗਿਆਨ, ਗੁਰੂ ਦਾ ਉਪਦੇਸ਼ ਜਿਨ੍ਹਾਂ ਜਿਨ੍ਹਾਂ ਨੇ ਖੱਟ ਲਿਆ, ਕਮਾ ਲਿਆ, ਚੇਤੇ ਰੱਖਿਓ, ਉਹ ਦੁਨੀਆ ਦੇ ਵਿੱਚੋਂ ਮਹਿੰਗੇ ਬੰਦੇ ਬਣ ਗਏ, ਸਭ ਤੋਂ ਮਹਿੰਗੇ। ਛੋਟੀ ਜਿਹੀ ਉਦਾਹਰਨ ਦੇ ਕੇ ਸਮਾਪਤੀ ਕਰਾਂ। ਅੱਜ ਆਪਾਂ ਕਹਿੰਦੇ ਫਲਾਣਾ ਬਾਬਾ, ਫਲਾਣਾ ਢਾਡੀ, ਫਲਾਣਾ ਰਾਗੀ ਵੀਹ ਹਜ਼ਾਰ, ਪੰਜਾਹ ਹਜ਼ਾਰ, ਛੇ ਛੇ ਲੱਖ ਕੀਰਤਨੀਏ ਲੈ ਰਹੇ ਨੇ। ਕਾਹਦੇ ਲਈ? ਕਿਉਂਕਿ ਉਹਨਾਂ ਨੇ ਉਸ ਚੀਜ਼ ਦਾ ਮੁੱਲ ਖੱਟ ਲਿਆ, ਉਹਨਾਂ ਨੇ ਸ਼ਬਦ ਦੀ ਆਰਾਧਨਾ ਕਰ ਲਈ। ਉਹਨਾਂ ਨੂੰ ਪਤਾ ਵੀ ਸਾਡੇ ਇੱਕ ਬਚਨ ਦੀ ਕੀਮਤ ਕੀ ਆ, ਪਰ ਲਿਆ ਉਹਨਾਂ ਨੇ ਫ੍ਰੀ ਚ ਹੈ। ਦੇਖੋ, ਕਥਾ ਕੀਰਤਨ ਸਿੱਖਿਆ ਫ੍ਰੀ ਚ ਹੈ, ਪਰ ਜਿੱਦਣ ਉਹਨਾਂ ਨੇ ਆਰਾਧਨਾ ਕਰਦੇ ਕਰਦੇ ਅੰਦਰੋਂ ਕੁਝ ਬਣ ਗਿਆ, ਅੰਦਰੋਂ ਚੱਲ ਪਿਆ, ਤੇ ਉਦਣ ਉਸੇ ਚੀਜ਼ ਦਾ ਮੁੱਲ ਪੈ ਗਿਆ, ਲੱਖਾਂ ਵਿੱਚ ਵਿਕ ਰਹੀ ਹੈ ਉਹ ਚੀਜ਼। ਇਸ ਕਰਕੇ ਹਰ ਆਪ ਅਮੁੱਲਕ ਹੈ।